ਮੇਰਾ ਗਿਆਰਾਂ ਸੰਨ ਦੇ ਵਿੱਚ ਰੀੜ੍ਹ ਦੀ ਹੱਡੀ ਟਿਊਮਰ ਸੀਗਾ ਤੇ ਉਹ ਫਿਰ ਇੱਥੋਂ ਨਿਕਲਿਆ ਨਹੀਂ, ਜਲੰਧਰ ਵਾਲਿਆਂ ਨੇ ਜਵਾਬ ਦੇ ਦਿੱਤਾ। ਪੀ ਜੀ ਆਈ ਚੋਂ ਮੈਂ ਕਰਾਇਆ ਸੀ ਆਪਰੇਟ। ਉਹ ਤੋਂ ਬਾਅਦ ਮੈਂ ਤੁਰ ਨਹੀਂ ਸਕਿਆ। ਫਿਰ ਮੈਂ ਗਿਆਰਾਂ ਕੁ ਸਾਲ ਤੇ ਸੇਵਿੰਗ ਜਿਹੜੀ ਸੀ ਉਹਦਾ ਮੇਰਾ ਚੱਲਦਾ ਰਿਹਾ ਇਲਾਜ। ਫਿਰ ਮੈਨੂੰ ਹੁਣ ਮਤਲਬ ਪ੍ਰੋਬਲਮ ਆ ਗਈ ਕਿ ਪੈਸੇ ਨੂੰ ਪ੍ਰੋਬਲਮ ਆ ਗਈ ਵੀ ਦਵਾਈਆਂ ਦਵੂਈਆਂ ਲੈਣੀਆਂ, ਜਾਂ ਕਈ ਸੰਸਥਾ ਨਾਲ ਸੰਪਰਕ ਕੀਤਾ ਜਲੰਧਰ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਉਹਨੇ ਆਪਣੀਆਂ ਕੰਡੀਸ਼ਨਾਂ ਦੱਸੀਆਂ, ਸਾਡੇ ਹੋਸਪਿਟਲ ਤੁਸੀਂ ਡਾਇਲਸਿਸ ਕਰਾਓ, ਆਹ ਇੰਨੇ ਪੈਸੇ ਲੱਗਣਗੇ। ਮੈਂ ਕਿਹਾ ਮੇਰੇ ਉੱਥੇ ਫਰੀ ਹੁੰਦੀ ਹੈ, ਤੁਹਾਨੂੰ ਪੈਸੇ ਮੈਂ ਤਾਂ ਦੇ ਨਹੀਂ ਸਕਦਾ। ਮੈਂ ਕਹਿੰਦੇ ਨਹੀਂ, ਅਸੀਂ ਤੁਹਾਡੀ ਮਦਦ ਨਹੀਂ ਕਰ ਸਕਦੇ। ਫਿਰ ਮੇਰਾ ਇੱਕ ਦੋਸਤ ਆ, ਉਹਨੇ ਫਿਰ ਮੈਨੂੰ ਸੁਝਾਅ ਦਿੱਤਾ ਕਿ khalsa aid ਨਾਲ ਤੁਸੀਂ ਸੰਪਰਕ ਕਰੋ। ਫਿਰ ਮੈਂ khalsa aid ਦਾ ਨੰਬਰ ਲੈ ਕੇ ਸੰਪਰਕ ਕੀਤਾ। ਫਿਰ ਉਹਨਾਂ ਨੇ ਮੈਨੂੰ ਜਿਹੜੇ ਜਿਹੜੇ ਡਾਕੂਮੈਂਟ, ਜਿੱਦਾਂ ਆਧਾਰ ਕਾਰਡ ਅਤੇ ਦੂਸਰਾ ਹੈਂਡੀਕੈਪਟ ਦਾ ਉਹ ਦਿੱਤਾ। ਫਿਰ ਉਹਨੇ ਕਿਹਾ ਵੀ ਸਰਪੰਚ ਤੋਂ ਲਿਖਾ ਕੇ ਦਿਓ ਵੀ ਕੀ ਇਹ ਠੀਕ ਪੋਜੀਸ਼ਨ ਆ। ਸਰਪੰਚ ਤੋਂ ਵੀ ਲਿਖਾ ਕੇ ਫਿਰ ਮੈਂ ਭੇਜਿਆ। ਇਨਕੁਆਇਰੀ ਕਰਨ ਤੋਂ ਬਾਅਦ ਫਿਰ ਮਹੀਨੇ ਡੇਢ ਮਹੀਨੇ ਬਾਅਦ ਮੈਨੂੰ ਫਿਰ ਪੈਸੇ ਦੇਣੇ ਮੈਡੀਸਨ ਦੇ ਸ਼ੁਰੂ ਕੀਤੇ। ਇਹ ਤਾਂ ਉੱਤਮ ਦੇਖਦੇ ਹਾਂ। ਜਦੋਂ ਮੈਂ ਹੁਣ ਦੇਖਿਆ ਕਿੱਥਾਂ ਨਲਕਾ ਲਾ ਰਹੇ ਸੀਗੇ ਉਹ ਇੱਧਰ ਕੋਲੰਬੀਆ ਦੇ ਵਿੱਚ, ਉਹ ਦੇਖੋ ਕਿੱਦਾਂ ਬੱਚ- ਬੱਚੇ ਸਿਆਣੇ ਨੱਚ ਰਹੇ ਸੀਗੇ। ਪਝੱਤਰ ਹਜ਼ਾਰ ਰੁਪਈਆ ਇੱਥੇ ਦਾ ਲੱਗਾ। ਉਹ ਤੁਹਾਡੀ ਏਡਸ ਜਿਹੜੀ ਆ ਉਹ ਨਿਰਪੱਖ ਆ, ਪੱਖਪਾਤ ਨਹੀਂ ਹੈਗੀ। ਜਿਹਨੂੰ ਜਾਇਜ਼ ਹੈਗੀ ਚੀਜ਼ ਇਨਕੁਆਇਰੀ ਕਰਕੇ ਤੁਸੀਂ ਦਿੰਦੇ ਆ ਨਾ, ਉਹ ਵਧੀਆ ਗੱਲ ਆ। ਮੈਨੂੰ ਬਹੁਤ ਵਧੀਆ ਚੰਗੀ ਲੱਗੀ ਆ।